ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਛੁੱਟੀ ਦਾ ਦਿਨ ਹੈ ਤੇ ਸਾਰੇ ਮੁਲਾਜ਼ਮ ਆਪੋ ਆਪਣੇ ਘਰੋਂ ਘਰੀ ਬੈਠੇ ਹਨ, ਪਰ ਅੱਜ ਵੇਖਣ ਵਿੱਚ ਆਇਆ ਕਿ ਖੇਤੀਬਾੜੀ ਵਿਭਾਗ ਦੇ ਕਰਮਚਾਰੀ ਪਿੰਡੋਂ ਪਿੰਡੀ ਜਾ ਕੇ ਕਿਸਾਨਾਂ ਨੂੰ ਲਾਮਬੰਦ ਕਰ ਰਹੇ ਨੇ ਕਿ ਉਹ ਬੰਬੀਆਂ ਦੇ ਉੱਤੇ ਦਰਖਤ ਲਾਉਣ। ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਸ਼੍ਰੀ ਘਨਸ਼ਾਮ ਸ਼ੋਰੀ ਜੀ, ਸਰਦਾਰ ਜਸਵੰਤ ਸਿੰਘ ਜੀ, ਡਾਇਰੈਕਟਰ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਸਰਦਾਰ ਤਜਿੰਦਰ ਸਿੰਘ ਜੀ, ਜ਼ਿਲ੍ਹਾ ਖੇਤੀਬਾੜੀ ਅਫਸਰ ਜੀ ਦੀ ਯੋਗ ਅਗਵਾਈ ਵਿੱਚ ਮਜੀਠਾ ਬਲਾਕ ਦੇ ਵੱਖ-ਵੱਖ ਪਿੰਡਾਂ ਵਿੱਚ ਯੋਗ ਜਗ੍ਹਾ ਤੇ ਬੂਟੇ ਲਗਾਏ ਗਏ ਅਤੇ ਇਸ ਮੌਕੇ ਸਰਦਾਰ ਤਜਿੰਦਰ ਸਿੰਘ ਮੁੱਖ ਖੇਤੀਬਾੜੀ ਅਫਸਰ ਵੱਲੋਂ ਕਿਸਾਨਾਂ ਨੂੰ ਅਪੀਲ ਕੀਤੀ ਗਈ ਕਿ ਉਹ ਆਪਣੀਆਂ ਮੋਟਰਾਂ ਤੇ ਘੱਟੋ ਘੱਟ ਪੰਜ ਪੌਦੇ ਫਲਦਾਰ ਜਾਂ ਛਾਂਦਾਰ ਜ਼ਰੂਰ ਲਗਾਉਣ, ਕਿਉਂਕਿ ਗਲੋਬਲ ਵਾਰਮਿੰਗ ਦਾ ਪੂਰੇ ਸੰਸਾਰ ਤੇ ਖਤਰਾ ਮੰਡਰਾ ਰਿਹਾ ਹੈ। ਗਲੇਸ਼ੀਅਰ ਪਿਘਲ ਰਹੇ ਹਨ, ਪਸ਼ੂ ਪੰਛੀਆਂ ਦਾ ਗਰਮੀ ਨਾਲ ਮੰਦਾ ਹਾਲ ਹੋ ਰਿਹਾ ਹੈ। ਇਸ ਦਾ ਇੱਕੋ ਇੱਕ ਹੱਲ ਹੈ ਕਿ ਵੱਧ ਤੋਂ ਵੱਧ ਦਰਖਤ ਲਗਾਏ ਜਾਣ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਗਰਮੀ ਤੋਂ ਨਿਜਾਤ ਮਿਲੇ। ਖੇਤੀਬਾੜੀ ਦੇ ਭਲੇ ਲਈ ਵੱਧ ਤੋਂ ਵੱਧ ਬਰਸਾਤਾਂ ਹੋਣ। ਇਸ ਮੌਕੇ ਸਰਦਾਰ ਦਿਲਬਾਗ ਸਿੰਘ ਭੱਟੀ, ਮੁੱਖ ਖੇਤੀਬਾੜੀ ਅਫਸਰ ਮਜੀਠਾ, ਸਰਦਾਰ ਅਮਰਦੀਪ ਸਿੰਘ ਜੀ ਏਈਓ, ਲਵਪ੍ਰੀਤ ਸਿੰਘ ਜੀ ਬੀਟੀਐਮ, ਸ੍ਰੀ ਤਿਲਕ ਰਾਜ ਜੀ ਏਐਸਆਈ ਅਤੇ ਸਰਦਾਰ ਜਗਰੂਪ ਸਿੰਘ ਜੀ ਸਮਾਜ ਸੇਵਕ ਅਤੇ ਵਾਤਾਵਰਣ ਪ੍ਰੇਮੀ ਅਤੇ ਹੋਰ ਬਹੁਤ ਸਾਰੇ ਕਿਸਾਨ ਚੰਗੀ ਸੋਚ ਵਾਲੇ ਸਨ, ਉਹ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਵਾ ਰਹੇ ਸਨ।
ਅੱਜ ਸਾਡੇ ਪਿੰਡ ਹਮਜਾ ਵਿਖੇ ਸਾਡੇ ਖੇਤੀਬਾੜੀ ਮਹਿਕਮੇ ਤੋਂ ਸਾਡੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਤਜਿੰਦਰ ਸਿੰਘ ਤੇ ਨਾਲ ਉਹਨਾਂ ਦੀ ਸਮੁੱਚੀ ਟੀਮ ਇੱਥੇ ਸਾਡੇ ਪਿੰਡ ਹਮਜਾ ਵਿਖੇ ਪਹੁੰਚੀ ਤੇ ਉਹਨਾਂ ਨੇ ਜੋ ਪੰਜਾਬ ਸਰਕਾਰ ਵੱਲੋਂ ਦਰਖਤ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਆ, ਉਹਦੇ ਤਹਿਤ ਸਾਡੇ ਅੱਜ ਹਮਜੇ ਵਿਖੇ ਕਾਫੀ ਦਰਖਤ ਲਾਏ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਇਹਨਾਂ ਨੇ ਇਹ ਉਪਰਾਲਾ ਕੀਤਾ। ਮੈਂ ਅੱਗੇ ਵੀ ਆਸ ਕਰਦਾ ਵੀ ਜ਼ਰੂਰ ਇਹੋ ਜਿਹੇ ਉਪਰਾਲੇ ਜਿਹੜੇ ਦਰਖਤ ਲਾਉਣ ਵਾਲੇ ਆ, ਉਹ ਵੱਧ ਤੋਂ ਵੱਧ ਕੀਤੇ ਜਾਣ ਤੇ ਜਿਹੜਾ ਸਾਡਾ ਇਹ ਵਾਤਾਵਰਨ ਆ, ਇਹ ਹਰਿਆ ਭਰਿਆ ਬਣਿਆ ਰਵੇ। ਮੈਂ ਇੱਥੇ ਇਹਨਾਂ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ ਜੀ।
ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਵਿਸ਼ੇਸ਼ ਪ੍ਰਮੁੱਖ ਸਕੱਤਰ ਸਾਹਿਬ, ਡਾਇਰੈਕਟਰ ਖੇਤੀਬਾੜੀ, ਮਾਨਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜੀ ਦੇ ਆਦੇਸ਼ਾਂ ਤੇ ਲਗਾਤਾਰ ਜਿਹੜਾ ਵਾ ਬੂਟਿਆਂ ਦੀ ਜਿਹੜਾ ਆਪਾਂ ਪਲਾਂਟੇਸ਼ਨ ਡਰਾਈਵ ਜਿਹੜੀ ਆ ਜ਼ਿਲ੍ਹਾ ਅੰਮ੍ਰਿਤਸਰ ਦੀ ਚੱਲ ਰਹੀ ਆ। ਖੇਤੀਬਾੜੀ ਵਿਭਾਗ ਨੂੰ ਜਿਹੜਾ ਟੀਚਾ ਮਿਲਿਆ ਵਾ, ਉਸ ਦੇ ਲਈ ਜਿਹੜੇ ਸਾਡੇ ਅਧਿਕਾਰੀ ਤੇ ਕਰਮਚਾਰੀ ਆ, ਦਿਨ ਰਾਤ ਜਿਹੜਾ ਵਾ ਉਹ ਉਹਦੇ ਲਈ ਕੰਮ ਕਰ ਰਹੇ ਨੇ। ਤੇ ਅੱਜ ਅਸੀਂ ਜਿਹੜਾ ਸ਼ਨੀਵਾਰ ਨੂੰ ਜਿਹੜਾ ਇੱਕ ਸਪੈਸ਼ਲ ਪਲਾਂਟੇਸ਼ਨ ਡਰਾਈਵ ਜਿਹੜੀ ਰੱਖੀ ਸੀ ਜ਼ਿਲ੍ਹੇ ਦੇ ਵਿੱਚ, ਤਾਂ ਜੋ ਕਿਉਂਕਿ ਦਿਨ ਵੇਲੇ ਸਾਡੇ ਕੋਲ ਹੋਰ ਕੰਮਾਂ ਦੇ ਦਬਾਅ ਹੋਣ ਕਰਕੇ ਤੇ ਤਾਂ ਜੋ ਅਸੀਂ ਫ੍ਰੀ ਹੋ ਕੇ ਅੱਜ ਸ਼ਨੀਵਾਰ ਵਾਲਾ ਦਿਨ ਹੈ ਜਿਹੜਾ, ਕਿਉਂਕਿ ਇਹ ਇੱਕ ਡਿਊਟੀ ਵੀ ਹੈ ਤੇ ਇੱਕ ਸੇਵਾ ਵੀ ਹੈ। ਤੇ ਮੇਰੇ ਜਿਹੜੇ ਸਾਰੇ ਅਫਸਰ ਆ ਜਿਹੜੇ ਜ਼ਿਲ੍ਹੇ ਦੇ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਅੱਜ ਡਰਾਈਵ ਚਲਾ ਰਹੇ ਨੇ ਤੇ ਮੈਨੂੰ ਆਸ ਹੈ ਵੀ ਅਸੀਂ ਵੱਧ ਤੋਂ ਵੱਧ ਬੂਟੇ ਜਿਹੜੇ ਅੱਜ ਲਗਾਵਾਂਗੇ। ਤੇ ਮੇਰੀ ਸਾਰੇ ਹੋਰ ਵੀ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਵੀ ਉਹ ਆਪਣੀ ਬੰਬੀਆਂ ਤੇ ਜਿਹੜਾ ਵਾ ਵੱਧ ਤੋਂ ਵੱਧ ਰੁੱਖ ਲਗਾਉਣ ਤੇ ਆਪਾਂ ਨੂੰ ਪਤਾ ਵੀ ਰੁੱਖਾਂ ਦੇ ਨਾਲ ਹੀ ਸਾਡਾ ਜੀਵਨ ਹੈ। ਤੇ ਮੈਂ ਇਹੀ ਆਪਣੇ ਕਿਸਾਨਾਂ ਨੂੰ, ਆਪਣੇ ਅਧਿਕਾਰੀ ਕਰਮਚਾਰੀਆਂ ਨੂੰ ਅਪੀਲ ਕਰਦਾ ਵਾਂ ਵੀ ਆਪਾਂ ਜਿਹੜਾ ਵਾ ਇਸ ਸੀਜ਼ਨ ਦੇ ਵਿੱਚ ਵੱਧ ਤੋਂ ਵੱਧ ਆਪਾਂ ਰੁੱਖ ਲਗਾਈਏ। ਧੰਨਵਾਦ।